Welcome to the channel Akal Ustat. ਅੱਜ ਦੀ ਵੀਡੀਓ ਵਿੱਚ ਆਪਾਂ ਕੌਡੇ ਰਾਖਸ਼ ਤੇ ਉਸ ਦੇ ਜੀਵਨ ਦੇ ਉਧਾਰ ਬਾਰੇ ਗੱਲ ਕਰ ਕਿ ਕਿਵੇਂ ਗੁਰੂ ਨਾਨਕ ਦੇਵ ਜੀ ਨੇ ਉਸ ਦੀ ਜ਼ਿੰਦਗੀ ਦਾ ਉਧਾਰ ਕਰਕੇ ਉਸ ਨੂੰ ਸਫਲ ਬਣਾ ਦਿੱਤਾ। ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਆਪਣੇ ਪਿਆਰੇ ਸਾਥੀ ਮਰਦਾਨਾ ਜੀ ਨੂੰ ਨਾਲ ਲੈ ਕੇ ਆਪਣੀ ਉਦਾਸੀ ਵੱਲ ਵਧ ਰਹੇ ਸਨ। ਪਾਤਸ਼ਾਹ ਬੋਧ ਗਿਆ ਤੋਂ ਵੱਖ-ਵੱਖ ਰਾਹਾਂ ਤੋਂ ਹੁੰਦੇ ਹੋਏ ਅਸਾਮ ਪਹੁੰਚੇ, ਜਿੱਥੇ ਉਹਨਾਂ ਨੇ ਨੂਰ ਸ਼ਾਹ ਤੇ ਉਸ ਦੀਆਂ ਸਾਥਣਾਂ ਨੂੰ ਸਿੱਧੇ ਰਾਹ ਪਾਇਆ। ਗੁਰੂ ਜੀ ਇੱਕ ਹੋਰ ਇਲਾਕੇ ਕੋਚੀਨ, ਜੋ ਕਿ ਕੋਚੀਨ ਵਿੱਚ ਪੈਂਦਾ ਹੈ, ਗੋਲਾਘਾਟ ਪਹੁੰਚੇ। ਇੱਥੋਂ ਦਾ ਇਲਾਕਾ ਸੰਘਣੇ ਜੰਗਲਾਂ ਵਾਲਾ ਸੀ। ਚੱਲਦਿਆਂ ਚੱਲਦਿਆਂ ਭਾਈ ਮਰਦਾਨੇ ਨੂੰ ਭੁੱਖ ਲੱਗੀ। ਭਾਈ ਜੀ ਨੇ ਬਾਬੇ ਨੂੰ ਬੇਨਤੀ ਕੀਤੀ ਕਿ ਪਾਤਸ਼ਾਹ, ਥੋੜ੍ਹਾ ਆਰਾਮ ਕਰ ਲੈਂਦੇ ਹਾਂ। ਮਰਦਾਨਾ ਜੀ ਦੇ ਵਚਨ ਸੁਣ ਕੇ ਨਾਨਕ ਜੀ ਨੇ ਹਾਮੀ ਭਰ ਦਿੱਤੀ। ਪਾਤਸ਼ਾਹ ਆਰਾਮ ਕਰਨ ਲੱਗੇ ਅਤੇ ਭਾਈ ਮਰਦਾਨਾ ਜੀ ਭੋਜਨ ਦੀ ਤਲਾਸ਼ ਵਿੱਚ ਇੱਧਰ-ਉੱਧਰ ਘੁੰਮਣ ਲੱਗੇ ਤੇ ਭਾਲ ਕਰਦੇ-ਕਰਦੇ ਕਾਫੀ ਅੱਗੇ ਲੰਘ ਗਏ। ਭਾਈ ਮਰਦਾਨਾ ਭੋਜਨ ਦੀ ਤਲਾਸ਼ ਕਰ ਰਹੇ ਸੀ ਕਿ ਉਹਨਾਂ ਦੇ ਸਾਹਮਣੇ ਇੱਕ ਆਦਮਖੋਰ ਰਾਖਸ਼ ਆ ਗਿਆ। ਉਹ ਰਾਖਸ਼ ਇਨਸਾਨੀ ਮਾਸ ਖਾਣ ਦਾ ਆਦੀ ਸੀ। ਉਹ ਜੰਗਲ ਵਿੱਚ ਆਉਣ ਵਾਲੇ ਇਨਸਾਨਾਂ ਨੂੰ ਆਪਣਾ ਸ਼ਿਕਾਰ ਬਣਾਉਂਦਾ ਸੀ। ਉਸ ਦਾ ਸਰੀਰ ਇਨਸਾਨ ਤੋਂ ਕਾਫੀ ਲੰਮਾ ਤੇ ਚੌੜਾ ਵਿਸ਼ਾਲ ਸੀ। ਜਦੋਂ ਕੌਡੇ ਨੇ ਭਾਈ ਮਰਦਾਨੇ ਨੂੰ ਫੜਿਆ ਤਾਂ ਉਹ ਬਹੁਤ ਖੁਸ਼ ਹੋਇਆ ਕਿ ਉਸ ਨੂੰ ਲੱਗਿਆ ਕਿ ਪਹਿਲਾਂ ਤਾਂ ਉਸ ਨੂੰ ਇਨਸਾਨਾਂ ਨੂੰ ਲੱਭਣਾ ਪੈਂਦਾ ਸੀ, ਪਰ ਅੱਜ ਕੋਈ ਇਨਸਾਨ ਚੱਲ ਕੇ ਉਸ ਕੋਲ ਆਪਣੇ ਆਪ ਆ ਗਿਆ। ਉਸ ਨੂੰ ਕੋਈ ਜ਼ਿਆਦਾ ਮਿਹਨਤ ਵੀ ਨਹੀਂ ਕਰਨੀ ਪਈ। ਉਸ ਨੇ ਭਾਈ ਮਰਦਾਨੇ ਜੀ ਨੂੰ ਇੱਕ ਦਰਖਤ ਨਾਲ ਬੰਨ੍ਹ ਦਿੱਤਾ ਤੇ ਕੜਾਹੀ ਵਿੱਚ ਤੇਲ ਗਰਮ ਕਰ ਲਿਆ, ਕਿਉਂ ਕੌਡਾ ਲੋਕਾਂ ਨੂੰ ਤਲ ਕੇ ਖਾਇਆ ਕਰਦਾ ਸੀ। ਕੌਡੇ ਤੋਂ ਡਰਦਿਆਂ ਅਤੇ ਆਪਣੇ ਆਪ ਨੂੰ ਫਸਿਆ ਹੋਇਆ ਮਹਿਸੂਸ ਕਰਕੇ ਭਾਈ ਮਰਦਾਨੇ ਨੇ ਸੱਚੇ ਸਤਿਗੁਰ ਨੂੰ ਯਾਦ ਕੀਤਾ। ਸੱਚੇ ਸੇਵਕ ਦੀ ਬੇਨਤੀ ਸੁਣ ਕੇ ਗੁਰੂ ਨਾਨਕ ਦੇਵ ਜੀ ਭਾਈ ਮਰਦਾਨੇ ਜੀ ਕੋਲ ਪਹੁੰਚੇ। ਜਿਵੇਂ ਹੀ ਕੌਡੇ ਦੀ ਨਜ਼ਰ ਗੁਰੂ ਨਾਨਕ ਪਾਤਸ਼ਾਹ ਤੇ ਪਈ ਤਾਂ ਹੋਰ ਵੀ ਜ਼ਿਆਦਾ ਖੁਸ਼ ਹੋ ਗਿਆ, ਕਿਉਂਕਿ ਹੁਣ ਉਸ ਦੇ ਕੋਲ ਇੱਕ ਨਹੀਂ ਸਗੋਂ ਦੋ ਇਨਸਾਨ ਸਨ। ਉਸ ਨੇ ਮਹਿਸੂਸ ਕੀਤਾ ਕਿ ਅੱਜ ਉਸ ਦੀ ਕਿਸਮਤ ਉਸ ਦਾ ਸਾਥ ਦੇ ਰਹੀ ਹੈ। ਉਹ ਬਹੁਤ ਖੁਸ਼ ਹੋ ਰਿਹਾ ਸੀ। ਭਾਈ ਮਰਦਾਨੇ ਨੇ ਆਪਣੀ ਸਾਰੀ ਕਹਾਣੀ ਪਾਤਸ਼ਾਹ ਨੂੰ ਦੱਸੀ। ਭਾਈ ਮਰਦਾਨਾ ਸੱਚੇ ਅਕਾਲ ਪੁਰਖ ਨੂੰ ਯਾਦ ਕਰਨ ਲੱਗੇ। ਪਾਤਸ਼ਾਹ ਦੇ ਚਿਹਰੇ ਦਾ ਨੂਰ ਕੌਡੇ ਕੋਲੋਂ ਝੱਲ ਨਹੀਂ ਰਿਹਾ ਸੀ। ਜਿਵੇਂ ਜਿਵੇਂ ਸਤਿ ਕਰਤਾਰ ਦਾ ਜਾਪ ਹੋ ਰਿਹਾ ਸੀ, ਉਵੇਂ ਹੀ ਇੱਕ ਅਜਿਹੀ ਘਟਨਾ ਹੋਈ ਜਿਸ ਨੇ ਕੌਡੇ ਨੂੰ ਹੈਰਾਨ ਕਰ ਦਿੱਤਾ। ਕੌਡੇ ਨੇ ਜਿਸ ਤੇਲ ਵਿੱਚ ਮਰਦਾਨਾ ਜੀ ਨੂੰ ਪਾਉਣਾ ਸੀ, ਉਹ ਤਪਦਾ ਕੜਾਹਾ ਬਿਲਕੁਲ ਸ਼ਾਂਤ ਤੇ ਠੰਡਾ ਹੋ ਗਿਆ। ਕੌਡਾ ਇਹ ਅਜੀਬ ਕਰਾਮਾਤ ਦੇਖ ਕੇ ਹੈਰਾਨ ਹੋ ਗਿਆ। ਉਸ ਨੇ ਸੋਚਿਆ ਕਿ ਉਹ ਇਹਨਾਂ ਇਨਸਾਨਾਂ ਨੂੰ ਆਪਣੇ ਹੱਥਾਂ ਨਾਲ ਹੀ ਖਤਮ ਕਰ ਦੇਵੇਗਾ।
ਜਦੋਂ ਭਾਈ ਮਰਦਾਨੇ ਨੂੰ ਮਾਰਨ ਲਈ ਕੌਡੇ ਰਾਖਸ਼ ਨੇ ਆਪਣੇ ਹੱਥ ਵਧਾਏ, ਪਰ ਉਸ ਦੇ ਹੱਥਾਂ ਨੇ ਕੰਮ ਕਰਨਾ ਬੰਦ ਕਰ ਦਿੱਤਾ, ਕਿਉਂਕਿ ਉਹ ਜਿਸ ਸ਼ਕਤੀ ਦਾ ਮੁਕਾਬਲਾ ਕਰ ਰਿਹਾ ਸੀ, ਉਹ ਕੋਈ ਆਮ ਸ਼ਕਤੀ ਨਹੀਂ ਸੀ। ਪਾਤਸ਼ਾਹ ਨੇ ਵਚਨ ਕਰਦਿਆਂ ਪੁੱਛਿਆ, "ਭਾਈ ਕੌਡੇ, ਤੁਸੀਂ ਅਜਿਹਾ ਕੰਮ ਕਿਉਂ ਕਰਦੇ ਹੋ ਜਿਸ ਨਾਲ ਲੋਕਾਂ ਨੂੰ ਨੁਕਸਾਨ ਪਹੁੰਚਦਾ ਏ ਤੇ ਉਹ ਤੁਹਾਡੇ ਤੋਂ ਡਰਦੇ ਨੇ?" ਗੁਰੂ ਜੀ ਦੇ ਵਚਨਾਂ ਵਿੱਚ ਅਜਿਹੀ ਸ਼ਕਤੀ ਸੀ ਕਿ ਜਿਵੇਂ ਕੌਡੇ ਨੇ ਉਹ ਬਚਨ ਸੁਣੇ ਤਾਂ ਉਹ ਨਿਹਾਲ ਹੋ ਗਿਆ ਤੇ ਪਾਤਸ਼ਾਹ ਦੇ ਚਰਨਾਂ ਵਿੱਚ ਡਿੱਗ ਪਿਆ। ਪਾਤਸ਼ਾਹ ਨੇ ਕੌਡੇ ਨੂੰ ਸਮਝਾਇਆ ਕਿ ਉਸ ਨੂੰ ਹਮੇਸ਼ਾ ਅਕਾਲ ਪੁਰਖ ਦਾ ਸਿਮਰਨ ਕਰਨਾ ਚਾਹੀਦਾ ਹੈ ਤੇ ਅਜਿਹਾ ਕੁਝ ਨਹੀਂ ਕਰਨਾ ਚਾਹੀਦਾ ਜਿਸ ਨਾਲ ਮਨੁੱਖਤਾ ਨੂੰ ਦੁੱਖ ਪਹੁੰਚੇ। ਪਾਤਸ਼ਾਹ ਦੇ ਬਚਨਾਂ ਨੇ ਕੌਡੇ ਤੇ ਇੰਨਾ ਅਸਰ ਕੀਤਾ ਕਿ ਉਹ ਸਾਦਾ ਜੀਵਨ ਬਤੀਤ ਕਰਨ ਲੱਗਿਆ। ਹੁਣ ਜੰਗਲ ਵਿੱਚ ਸ਼ਾਂਤੀ ਹੋ ਗਈ। ਗੁਰੂ ਨਾਨਕ ਦੇਵ ਜੀ ਨੇ ਕੌਡੇ ਨੂੰ ਆਸ਼ੀਰਵਾਦ ਦਿੱਤਾ ਅਤੇ ਮਾਨਵਤਾ ਦੀ ਰੱਖਿਆ ਕਰਨ ਲਈ ਪ੍ਰੇਰਿਆ। ਇਸ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਪਿਆਰੇ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਆਪਣੀ ਉਦਾਸੀ ਦੇ ਅਗਲੇ ਸਫ਼ਰ ਲਈ ਰਵਾਨਾ ਹੋ ਗਏ। ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਕਿਵੇਂ ਗੁਰੂ ਨਾਨਕ ਦੇਵ ਜੀ ਨੇ ਕੌਡੇ ਰਾਖਸ਼ ਦਾ ਉਧਾਰ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।